ਸਾਰਾ ਦਿਨ ਆਹੀ ਨੀ ਕੰਜਰਖਾਨਾ ਲੋਟ ਆਉਂਦਾ। ਹਜੇ ਸੰਨੀ ਸੱਪੇਰ ਲਾਉਣੇ ਨੇ, ਕੱਪੜੇ ਭੈਣੇ ਧੋਣ ਵਾਲੇ। ਲੈ ਆ ਫਿਰਦਾ ਕੁੜਤਾ ਪਜਾਮਾ ਪਾਈ ਫਿਰਦਾ, ਹੂਰੇ ਮਾਰਦਾ ਆ। ਮਾੜਾ ਮੋਟਾ ਕੋਈ ਡੰਗਰਾਂ ਕੰਨੀ ਵੀ ਦੇਖ ਲਿਆ ਕਰ।
ਉਹ ਕੋਈ ਨਾ ਭਾਈ,
ਮੰਤਰੀ ਬਣਿਆ ਰਹਿਣਾ ਪਾ ਕੇ ਚਿੱਟੇ ਕੱਪੜੇ।
ਤੂੰ ਦੇਖ ਲਈ ਭਾਈ, ਕੱਪੜਿਆਂ ਤੋਂ ਬਾਅਦ ਵੇਲੀ ਹੋ ਆ।
ਮੈਂ ਕਿੱਥੇ ਵਿਹਲੀ ਆ? ਹੁਣ ਕੱਪੜੇ ਧੋਉਂਗੀ, ਹਜੇ ਚਾਹ ਪਾਣੀ ਬਣਾਉਣਾ ਹੈਗਾ।
ਓਏ ਭਾਈ, ਸਰਪੰਚੀ ਆ ਰਹੀ ਐ ਹੁਣ, ਜੇ ਬੰਦਿਆਂ ਲਵੇ ਜਾ ਕੇ ਬੈਠੂਗਾ ਤਾਂ ਹੀ ਕੋਈ ਵੋਟ ਪਾਊਗਾ।
ਆਹੋ, ਤੇਰੇ ਨਾਲ ਹੀ ਸਰਪੰਚੀ ਜਿੱਤੀ ਜਾਊਗੀ, ਊਂ ਕਾਹਨੂੰ ਕੋਈ ਸਰਪੰਚ ਬਣਦਾ ਹੈਗਾ?
ਲੈ ਹੋਰਾ।
ਮੈਥੋਂ ਨਹੀਂ ਬਣਦਾ ਹੈਗਾ, ਤੁਹਾਡਾ ਖੋਲਾ ਸਾਂਭਦਾ ਹੈਗਾ।
ਸਾਹਮਣਾ ਦਾ ਪਊਗਾ ਭਾਈ, ਤਾਂ ਤੈਨੂੰ ਇਹ ਸਾਹਮਣਾ ਪਊਗਾ ਹੁਣ ਖੋਲਾ, ਫਿਰ ਮੈਂ ਉੱਧਰ ਬਿਜੀ ਆ ਹੁਣ।
ਮੈਥੋਂ ਨਹੀਂ ਬਣਦਾ ਭਾਈ, ਦੇਖ ਆਪਦੇ ਨਾਲੇ ਸੰਨਿਆ ਪਾਓ। ਮੈਂ ਤਾਂ ਗੋਹਾ ਚੱਕ ਸਕਦੀ ਆ, ਮੈਥੋਂ ਨਹੀਂ ਡੰਗਰ ਸਾਂਭਦੇ ਹੈਗੇ। ਹੱਥ ਨੇ ਕਿਵੇਂ ਕੌਲਾ ਦੁੱਧ ਨੂੰ ਲਾ ਲੈਣਾ ਹੈਗਾ।
ਚੱਲ ਤੇਰੇ ਨਾਲ ਕੌਣ ਮਾਰੇ ਭਕਾਈ ਭਾਈ।
ਤੇ ਤਾਂ ਜਮਾ ਸ਼ਰਮ ਲਾਰ ਛੱਡੀ ਹੈਗੀ।
ਤੇਰਾ ਰੋਜ਼ ਦੀ ਛਾਪਾ ਹੋ ਰਿਹਾ ਇਹ।
ਸੋਡਾ ਹੋ ਰਿਹਾ ਹੈਗਾ, ਮੈਂ ਤਾਂ ਫੇਰ ਵੀ ਫੁੱਕਣਾ ਫੁੱਕੀ ਜਾਂਦੀ ਆ ਤੁਹਾਡਾ।
ਮੇਰੇ ਸਾਲੀਆਂ ਨੂੰ ਹੁਣ ਚੜ ਦੂੰ ਟੈਂਪੂ ਚ ਮੈਂ ਇਹਨਾਂ ਨੂੰ।
ਐ ਕਿਵੇਂ ਚੜ੍ਹ ਦੇਂਗਾ? ਸਾਰਾ ਕੁਛ ਇਹਨਾਂ ਨਾਲ ਹੀ ਮਿਲਦਾ ਹੈਗਾ ਜਿਹੜਾ ਹੱਥ ਨੇ ਢਿੱਡ ਭਰ ਕੇ ਸੋਨਾ ਹੈਗਾ।
ਇਹਨਾਂ ਨਾਲ ਮਿਲਦਾ ਹੈ। ਸੌਣਾ ਨਾਲੇ ਹੋਰ ਆ।
ਜਮਾ ਉਹ ਹੋ ਰਹੇ ਹੋ ਤੁਸੀਂ ਤਾਂ ਟੈਨਸ਼ਨ ਫ੍ਰੀ ਕਿ ਮੈਂ ਕੀ ਲੋਹੇ ਦੀ ਬਣੀ ਹੋਈ ਆ।
ਚੱਲ ਮੈਂ ਤਾਂ ਜਾਨਾ ਫਿਰ, ਬੰਦੇ ਕੰਮ ਕੁੰਮ ਤੇ ਪਾਈ ਜਾਂਦੇ ਨੇ, ਵੋਟ ਵਾਟ ਪੁੱਛਣ ਜਾਨਾ।
ਮੇਰੀ ਗੱਲ ਸੁਣ ਲੈ, ਚੁੱਪ ਕਰਕੇ ਸੰਨੀ ਪਾ ਦੇ ਬੰਦੇ ਦਾ ਪੁੱਤ ਬਣ ਕੇ।
ਚੱਲ ਆ ਕੇ ਪਾ ਦੂੰਗਾ ਮੈਂ,
ਆ ਕੇ ਕਿੱਥੋਂ ਪਾ ਦੇਂਗਾ? ਟਾਈਮ ਤਾਂ ਹੋਇਆ ਪਿਆ।
ਆ ਜਾਊਂਗਾ ਮੈਂ, ਆ ਗਿਆ ਹੁਣੇ।
ਆ ਗਿਆ ਹੁਣੇ, ਰੋਜ਼ ਐਵੇਂ ਕਹਿ ਕੇ ਬਸ ਕਿੱਥੇ ਲਹੂ ਪੀਤਾ।
ਆ ਤਾਂ ਮੇਰੇ ਸਾਲਿਆਂ ਦੇ ਇਹਨਾਂ ਦਾ ਰੋਜ਼ ਦੀ ਕਲੇਸ਼ ਹੋ ਗਿਆ। ਇੱਕ ਨਹੀਂ ਅੱਧੀ ਨਹੀਂ, ਮੇਰੇ ਸਾਲਿਆਂ ਨੇ ਚਾਰ ਚਾਰ ਰੱਖ ਰੱਖੀਆਂ ਨੇ। ਇਹ ਤਾਂ ਮੱਗਰਾ ਜਾਤਾ ਫਿਰ ਤੈਨੂੰ ਇਹ ਟੈਂਪੂ ਵਾਲਾ ਲੱਭਣਾ ਪਊ ਵੀ ਇਹਨਾਂ ਨੂੰ ਲੱਦ ਤੇ ਮੰਡੀ ਸੱਟ ਕੇ ਆ ਮੇਰੇ ਸਾਲਿਆਂ ਦੀਆਂ ਨੂੰ। ਜਾਂ ਫਿਰ ਕਰਨਾ ਪਊ ਆਪਾਂ ਨੂੰ ਸੀਰੀ ਦਾ ਹੱਲ। ਚੱਲ ਪਹਿਲਾਂ ਤਾਂ ਵੋਟਾਂ ਦਾ ਦੇਖੀਏ, ਇਹਨਾਂ ਦਾ ਕੰਜਰ ਕਲੇਸ਼ ਹੀ ਰਹਿੰਦਾ ਛਾਪਾ ਮੇਰੇ ਸਾਲਿਆਂ ਦਾ। ਵੀ ਹੁਣ ਦੋ ਟ- ਵੋਟਾਂ ਦਾ ਟਾਈਮ ਹੈ, ਵੀ ਹੁਣ ਬੰਦੇ ਘਰੇ ਹੋਣਗੇ, ਅਗਲਾ ਦਿਹਾੜੀ ਸੱਪੇ ਵਗ ਜਾਂਦਾ ਭਾਈ। ਚੱਲ ਕੋਈ ਨਾ, ਇਹਦਾ ਚੱਲਦੀ ਰਹੂਗਾ ਕਲੇਸ਼ ਤਾਂ ਚੱਲਦੀ ਰਹਿੰਦੇ ਨੇ ਘਰੇ।
ਓਹ, ਧੁੱਪ ਤਾਂ ਦੇਖ ਕਿੰਨੀ ਆ ਗਈ। ਲੈ ਪੀਸ ਦੇਣਗੇ, ਨੂਣ ਮਿਰਚ ਮੁੱਕਿਆ ਪਿਆਗਾ। ਲੈ ਕੰਜਰ ਹਾ ਪਿਆ ਲੰਮੀਆਂ ਤਾਣੀ, ਜਮਾ ਹੀ ਸ਼ਰਮ ਨਹੀਂ ਆਉਂਦੀ ਹੈਗੀ। ਤੜਕੇ ਹੱਥ ਨੇ ਅੰਨ ਖਾ ਲੈਂਦਾ ਤੇ ਪੈ ਜਾਂਦਾ। ਬੇ ਖੜਾ ਹੋਵੇ।
ਹਾਂ, ਨਹੀਂ ਪੈ ਜਾਂਦੇ ਦੋ ਘੰਟੇ।
ਮੈਂ ਤੈਨੂੰ ਬੋਲਣ ਦੀ ਤਮੀਜ਼ ਹੈ ਨਹੀਂ ਹੈ ਬੋਲਦਾ।
ਹੈ ਨਹੀਂ ਮੈਨੂੰ ਤਾਂ।
ਹੈ ਨਹੀਂ ਨਾਲੇ ਹੋਰ ਤੇ ਨਾਲੇ ਉੱਠ ਕੇ ਕੋਈ ਕੰਮ ਧੰਦਾ ਭਾਲ ਲਾ। ਲੋਕਾਂ ਦੇ ਤੀਵੀਆਂ ਦੇ ਬੰਦੇ ਕੰਮ ਤੇ ਲੱਗੇ, ਮੇਰੇ ਵਾਲਾ ਮੰਜੇ ਨੂੰ ਲੱਗਿਆ ਪਿਆ।
ਉਰੇ ਬਹਿ ਜਾ ਤੂੰ, ਤੈਨੂੰ ਮੈਂ ਸੁਣਾਉਣਾ ਗੱਲਬਾਤ ਕਬੀਲਦਾਰੀ ਦੀ।
ਚੱਲ ਆਓ ਸੁਣਾ ਕੀ ਗੱਲ ਆ।
ਤੂੰ ਮੇਰੇ ਐ ਕਰਨੀ, ਚਾਹ ਪਿਲਾ ਦੋ ਕੱਪ, ਨਾਲ ਤੂੰ ਪੀ ਲੇਗੀ ਨਾਲੇ ਮੈਂ ਪੀ ਲੂੰ, ਬਿਸਕਟ ਭੈਣੇ ਢੋਲੀ ਚ ਆਪਣੀ ਚ।
ਸ਼ਰਮ ਕਰ ਸ਼ਰਮ, ਚਾਹ ਬਣਾ ਲਾ। ਕਹੇ ਤਾਂ ਮੂੰਹ ਟੱਟ ਕੇ ਚਾਹ ਬਣਾ ਲੈ। ਖੰਡ ਨਹੀਂ ਚਾਹ ਨਹੀਂ, ਤੈਨੂੰ ਚਾਹ ਕਦੀ ਬਣਾ ਕੇ ਦੇ ਦਾਂ?
ਭੋਲੇ ਬਾਣੀ ਦੇ ਆਧਾਰ ਫੜ ਲੈ, ਦੋ ਕਿਲੋ ਸ਼ੱਕਰ ਪੈਸੇ ਦੇ ਦਾਂਗੇ ਆ ਕੱਟੀ ਵੇਚ ਕੇ।
ਵੇ ਹਾਂ ਇਹਨਾਂ ਬੋਲ ਵੇ, ਮੈਂ ਤਾਂ ਕਸਾੜ ਕਟਾ ਲੇਗਾ। ਵੇ ਕੱਟੀ ਦਾ ਨਾਂ ਨਾ ਲਿਆ ਕੇ ਵੀ ਵੇਚਣੀ ਹੈ ਕਿ ਤੇਰੇ ਰੁਪਈਏ ਨਹੀਂ ਲੱਗੇ ਹੈਗੇ।
ਨਾਲੇ ਮੈਂ ਕਾਹਤੋਂ ਧਾਰ ਲੈਣ ਜਾਵਾਂ? ਤੂੰ ਜਾ ਉੱਠ ਕੇ ਵਗ ਜਾ ਤੇ ਮੰਜਿਓਂ ਲੱਗਿਆ ਬੈਠਾ।
ਨੌਲੇ ਦੀ ਮੇਰਾ
ਹਾਂ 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 ਹਾਂ, ਤੇਰਾ ਨਾਂ ਲੈਦੀ ਤੂੰ ਮੰਤਰੀ ਲੱਗਿਆ।
ਪੱਲੇ ਪੈ ਗਈ ਤੂੰ ਤਾਂ ਜਨਾਨੀ ਮੇਰੇ, ਮੇਰਾ ਤਾਂ ਬੇੜਾ ਤਾਂ ਜੰਮੀ ਬਿਠਿਆ ਤਾਂ ਆ ਚੁੱਲ੍ਹਾ ਨਹੀਂ ਲਿਪਿਆ ਮੇਰੇ ਸਾਲੇ ਦੀ ਨੇ। ਸ਼ਰਾਧਾਂ ਵਾਲਾ ਮੇਲਾ ਉੱਤੇ ਚੜਿਆ ਹੁੰਦਾ, ਤੇਈ ਤਰੀਕ ਦਾ ਤਾਂ ਭੋਗਾ ਮੇਲੇ ਦਾ।
ਕਿੱਧਰੋਂ ਚੜਿਆ ਹੁੰਦਾ?
ਬਸ ਉਹ ਤਾਂ ਚੜਿਆ ਆਉਂਦੀ ਐ ਬਲਾ ਨਾ ਤੂੰ ਜਮੀ ਨਾ ਦੇਖ ਵੀ ਕਿੱਥੇ ਆ ਗਿਆ ਤਾਂ।
ਸਾਰੀਆਂ ਗਲਤੀਆਂ ਮੇਰੀਆਂ ਹੁੰਦੀਆਂ ਨੇ, ਆਪਦੀ ਨਾ ਕੋਈ ਸਮਝੀ। ਜੇ ਤੂੰ ਮਿੱਟੀ ਗਾਰਾ ਲਿਆ ਕੇ ਦੇਂਗਾ ਵੀ ਤਾਂ ਹੀ ਲਿਪੂ। ਹੁਣ ਉਹਦਾ ਗੋਹਾ ਚੱਕਦਾ ਫੇਰ ਨਹੀਂ ਲੱਗੀ।
ਨੀ ਐਡੀ ਤੇਰੇ ਜੀਭ ਲੱਗੀ ਐ, ਮਿੱਟੀ ਬੱਠਲ ਭਰ ਲਿਆ ਮੇਦਿਆ ਸਾਲੇ ਟੋਬੇ ਚੋਂ।
ਜਾਂਟੇ ਕਰੀਆਂ ਬੱਤਾ।
ਉਹ ਕਰੀਆਂ ਚਾਚਾ ਆਇਆ ਆ, ਤੈਨੂੰ ਕੀ ਕੰਮ ਪੈ ਗਿਆ ਮਲੰਗ ਜੱਟ ਨੂੰ?
ਹਾਂ ਹੀ ਨਹੀਂ ਬੋਲਦੇ ਹੁੰਦੇ। ਬਹਿ ਜਾ ਚਾਚਾ।
ਓਹੋ ਠੀਕ ਹੈ ਭਤੀਜਾ।
ਉਹ ਠੀਕ ਆ, ਚੱਲ ਨੀ ਚਾਹ ਲਿਆ ਕਰਕੇ ਚਾਚੇ ਵਾਸਤੇ।
ਉਹ
ਕਿੱਧਰ ਮਾਰਿਆ ਗੇੜਾ ਗਰੀਬਾਂ ਨੇ ਘਰੇ ਅੱਜ ਤੈਂ?
ਉਹ ਗਰੀਬਾਂ ਦੇ ਕੀ, ਮੈਨੂੰ ਤਾਂ ਕੰਮ ਪੈ ਗਿਆ ਤੇਰੇ ਤੇ ਕਿੱਕਾ।
ਉਹ ਕੰਮ ਨੂੰ ਮੈਂ ਕਿਹੜਾ ਲਾ ਲਾਂਗਾ ਵੀ ਤੈਨੂੰ ਪੈਸੇ ਦੇ ਦੂੰਗਾ।
ਓਹੋ ਪੈਸਿਆਂ ਵਾਲੀ ਗੱਲ ਨਹੀਂ ਹੈਗੀ ਜਾਂਟੇ, ਇੱਕ ਤਾਂ ਤੂੰ ਸਿੱਧੇ ਮੂੰਹ ਨਹੀਂ ਬੋਲਦਾ, ਤਾਂ ਤੈਨੂੰ ਕੋਈ ਪਿੰਡ 'ਚ ਕੰਮ ਤੇ ਨਹੀਂ ਲੈ ਕੇ ਜਾਂਦਾ।
ਹਾਂ। ਓਏ ਹੋਰ ਕਿੱਧਰੇ ਪੈਰੀ ਹੱਥ ਲਾ ਲਾ ਹੁਣ ਸਿੱਧੇ ਮੂੰਹ ਨੂੰ।
ਮੈਂ ਤਾਂ ਐਂ ਆਇਆ ਤੀ ਤੇਰੇ ਲਈ, ਮੇਰੀ ਗੱਲ ਸੁਣ
ਹਾਂ ਚਾਚਾ।
ਵੀ ਸਾਨੂੰ ਐ ਬੰਦੇ ਦੀ ਲੋੜ ਸੀਰੀ ਵਾਸਤੇ।
ਮੇਰੇ ਘਰ ਵਾਲੀ ਨੂੰ ਲੈ ਜਾ ਫਿਰ।
ਉਹ ਖਸਮਾਂ ਦਾ ਘਰ ਦੇ ਕੰਮ ਕਰ ਲੂਗੀ, ਘਰੇ ਖੱਟ ਲੂ ਗੋਹਾ ਕੰਡਾ, ਉੱਥੇ ਕੀ ਕਰੂਗੀ ਖੇਤ ਉਹ?
ਯਾਰ ਮੈਂ ਤਾਂ ਨਹੀਂ ਸੀਰੀ ਰਲਦਾ, ਮੈਂ ਤਾਂ ਖੁੱਲੀ ਦਿਹਾੜੀ ਲਾਇਆ ਕਰੂੰਗਾ।
ਅੱਛਾ ਅੱਛਾ
ਆ ਲਿਆਣੀ ਚਾਹ ਸੁੱਕੇ ਦੁੱਧ ਦੀ ਬਣਾ ਕੇ।
ਚੱਲ ਫਿਰ ਐਂ ਕਰ, ਖੁੱਲੀ ਦਿਹਾੜੀ ਦੱਸ ਦੇ ਭਾਈ।
ਉਹ ਤੂੰ ਕੀ ਦੇ ਦੇਗਾ ਚਾਚਾ ਖੁੱਲੀ ਦਿਹਾੜੀ? ਤੂੰ ਆਪ ਹੀ ਨਾ ਘਰੇ ਕੰਮ ਕਰ ਲਿਆ ਕਰੇ।
ਓ ਯਾਰ ਮੈਂ ਤੈਨੂੰ ਕੀ ਦੱਸਾਂ ਹੁਣ, ਮੈਂ ਤੈਨੂੰ ਪਤਾ ਹੀ ਐ ਸਰਪੰਚੀ 'ਚ ਖੜਾ ਹੋ ਰਿਹਾ, ਵੋਟਾਂ ਦਾ ਟਾਈਮ ਆ ਰਿਹਾ ਲਵੇ, ਮੈਨੂੰ ਵੋਟਾਂ ਮੰਗਣ ਜਾਣਾ ਪੈਂਦਾ। ਜੇ ਚਾਰ ਬੰਦਿਆਂ 'ਚ ਬੈਠ ਉੱਠ ਹੋਊਗੀ ਤਾਂ ਦੋ ਵੋਟਾਂ ਪੈਣਗੀਆਂ ਜਾਂਟਿਆ।
ਉਹ ਤਾਂ ਤੇਰੀ ਗੱਲ ਠੀਕ ਹੈ, ਪਹਿਲਾਂ ਐਡਵਾਂਸ ਪੈਸੇ ਦੇ ਦੇਗਾ ਮੈਨੂੰ?
ਹਾਂ ਐਡਵਾਂਸ ਦੇ ਦਾਂਗੇ ਯਾਰ ਤੂੰ, ਪਰ ਸਾਡੇ ਲੱਗ ਜਾ ਯਾਰ ਕੰਮ ਤੇ, ਲੋੜ ਆ ਸਾਨੂੰ ਬੰਦੇ ਦੀ।
ਅੱਜ ਤਰੀਕ ਕਿੰਨੀ ਹੋ ਗਈ ਐ ਦੱਸ ਭਲਾ?
ਤਰੀਕ ਤਾਂ ਪੰਦਰਾਂ ਹੋ ਗਈ ਅੱਜ।
ਫਿਰ ਇੱਕ ਤਰੀਕ ਤੋਂ ਹਾਜ਼ਰੀ ਨਾ ਪਾਦਾ ਮੈਂ।
ਐ ਥੋੜੀ ਪਊ ਯਾਰ ਇੱਕ ਤਾਂ।
ਯਾਰ ਜੱਟਾ ਤੂੰ ਤਾਂ ਉਹੀ ਬਾਲ ਮਾਰੀ ਜਾਂਦਾ ਯਾਰ ਆਪਦੇ।
ਤੂੰ ਵੀ ਜਾਂਟਿਆ ਧੱਕਾ ਕਰਦਾ ਬਾਹਲਾ। ਹੁਣ ਮੇਰੀ ਗੱਲ ਸੁਣ, ਤੂੰ ਪੰਦਰਾਂ ਨੂੰ ਜਾਵੇਂਗਾ ਮੇਰੇ, ਕੱਲ ਨੂੰ ਸੋਲਾਂ ਆਊਗੀ, ਸੋਲਾਂ ਨੂੰ ਜਾਵੇਂਗਾ ਹੈ। ਹੁਣ ਤੇਰੀ ਸੋਲਾਂ ਦੀ ਦਿਹਾੜੀ ਪਾਉਂਗਾ ਮੈਂ।
ਉਹ ਯਾਰ ਸਾਡੇ ਲਈ ਤਾਂ ਗਰੀਬਾਂ ਲਵੇ ਸਿੱਧਾ ਹਿਸਾਬ ਹੁੰਦਾ, ਇੱਕ ਤਰੀਕ ਨੂੰ ਹਟੋ, ਇੱਕ ਤਰੀਕ ਨੂੰ ਲੱਗੋ ਅਗਲੇ ਦੇ।
ਉਹ ਤੇਰਾ ਤਾਂ ਸਿੱਧਾ ਹਿਸਾਬ ਆ, ਫਿਰ ਸਾਡਾ ਨਹੀਂ ਬਣਦਾ ਨਾ ਕਿਸੇ ਹਿਸਾਬ ਨਾਲ ਸਿੱਧਾ ਹੋ।
ਤੂੰ ਐ ਕਰ ਯਾਰ, ਮੇਰੀਆਂ ਸ਼ਰਤਾਂ ਲਿਖ ਲੈ, ਸਿੱਧੀ ਜੀ ਗੱਲ ਐ।
ਲਿਖਾ ਦੇ ਸ਼ਰਤਾਂ, ਮੈਂ ਯਾਦ ਰੱਖ ਲੂੰਗਾ। ਚੱਲ
ਇਹ ਕਾਪੀ ਪੈਨ ਲਈ ਜਾ ਕੇ।
ਆ ਲਿਆ ਦੇ ਭਾਈ।
ਇਹ ਮੇਰੇ ਸਾਲੇ ਦੀ ਨਾ ਜਮੀ ਮਲੰਗਾ ਦੀ ਮੇਰੇ ਘਰੇ ਆ ਕਾਸੇ ਜੋਗੀ ਨਹੀਂ।
ਚੱਲ ਕੋਈ ਨਾ, ਤਾਂ ਜਵਾਕ ਨੇ ਜਿਵੇਂ ਹੁਣ ਆ ਗਏ ਆ ਗਏ।
ਜਵਾਕਾਂ ਨੂੰ ਨੇ ਯਾਰ ਚਾਰ ਜਵਾਕ ਜੰਮੀ ਬੈਠੀ ਐ, ਨਿੱਕੀ ਨਿੱਕੀ ਜੰਮੀ।
ਉਹ ਤਾਂ ਹੁਣ ਤੇ ਰਲਾ ਹੈ।
ਇਹ ਆਪਣੇ ਹੱਥ ਖੜੇ ਨੇ, ਠੀਕ ਆ? ਨਹੀਂ ਜਿੱਥੇ ਜਾਂਦਾ ਜਾਣਦੇ ਜੱਟ, ਪਤਾ ਪੈਨੇ ਆ।
ਲੈ ਹੱਥ ਹੋਈ ਪਈ ਆ ਤੇਰੇ ਵਾਲੀ ਤੇ ਲਾ ਬਸ ਇਹਦਾ ਮੰਜਾ ਨਹੀਂ ਜਾਂਦਾ ਕਿਤੋਂ।
ਹਲੇ ਤਾਂ ਮੰਨਿਆ ਨਹੀਂ ਕਹਿੰਦਾ, ਮੈਂ ਤਾਂ ਸ਼ਰਤਾਂ ਕਹਿੰਦਾ ਮੇਰੀਆਂ ਆਹ ਸ਼ਰਤਾਂ ਨੇ ਲਾਣੀਆਂ।
ਮੈਨੂੰ ਲੱਗਦਾ ਜਿੱਥੇ ਮਰੂਗਾ ਇਹਨੂੰ ਨਾਲ ਫੂਕਣਾ ਪਊਗਾ, ਇਹਦਾ ਮੱਚਣਾ ਵੀ ਨੀ ਲੋਹੇ ਦਾ ਗਾ। ਕੰਜਰ ਕਿਸੇ ਥਾਂ ਦਾ, ਕਿੱਥੋਂ ਮੇਰੇ ਮਗਰ ਰੋਟਾ ਲਾਇਆ। ਚਾਹ ਦਾ ਦੇਖਾਂ, ਉਹ ਤਾਂ ਹੀ ਵਗ ਗਿਆ ਬਿਨਾਂ ਚਾਹ ਤੋਂ।
ਲੈ ਹੁਣ ਨਿਬੜੇ ਨੇ ਸਾਰੇ ਕੰਮ, ਸੰਨੀ ਲਾਈ ਆ, ਨਾਲੇ ਗੋਹਾ ਗੋਹਾ ਚੱਕਿਆ। ਆਪ ਹੁਣ ਤੱਕ ਨਹੀਂ ਆਇਆ ਹੈਗਾ, ਕਹਿੰਦਾ ਸੀ ਮੈਂ ਆ ਕੇ ਰਲਾਉਣਾ ਸੰਨੀ। ਕਰ ਤੋ ਉਹਨਾਂ ਨੂੰ ਚਾਹਾਂ ਬੁਕਣਾ ਹੁਣ ਕਹਿ ਦੂਗਾ।
ਉਹ ਭਾਈ ਚਾਹ ਤੂੰ ਬਣਾ ਲਈ ਘੁੱਟ?
ਆਹੋ ਬਣਾ ਲਿਆ ਬੁਕਣਾ, ਹੁਣ ਸਰ ਚਾਹ ਮੰਗ ਲਈ। ਤੈਨੂੰ ਇਹਨੇ ਕਿਹਾ ਸੀ ਵੀ ਸੰਨੀ ਰਲਾ ਜਾ।
ਉਹ ਭਾਈ ਇਸੇ ਦਾ ਕਰਕੇ ਆ ਥੋੜਾ ਛਾਪਾ, ਉਹ ਜੰਟਾ ਪੁੱਛ ਕੇ ਆ ਪਿੰਡ ਚ
ਕੀ ਸਾਪਾ ਕਰਕੇ ਆਇਆ ਤੂੰ? ਤੇਰੇ ਹੱਥ ਟੁੱਟੇ ਸੀ, ਤੂੰ ਰਲਾ ਲੈਂਦਾ।
ਸੀਰੀ ਵਾਰ। ਉਹ ਭਾਈ ਤੈਨੂੰ ਕਿੰਨੀ ਕੁ ਵਾਰ ਸਮਝਾਵਾਂ ਵੀ ਵੋਟਾਂ ਦਾ ਮਸਲਾ ਇਹ।
ਵੋਟਾਂ ਦਾ ਮਸਲਾ, ਵੋਟਾਂ ਦੇਣੀ ਆ ਤੈਨੂੰ ਖਾਣ ਨੂੰ।
ਓਹੋ, ਆਪਣੇ ਲਈ ਵੀ ਸਰਪੰਚੀ ਆਊ, ਟੌਰ ਤਾਂ ਆਪਣੀ ਹੀ ਬਣੂਗੀ। ਚੱਲ ਬਣਾ ਦੇ ਘੁੱਟ ਚਾਹ ਦੀ।
ਬਣਾਉਣੀ ਆ, ਬਹਿ ਜਾ ਇੱਥੇ। ਠੀਕ ਆ, ਬਣਾਵਾਂ ਚਾਹ। ਖਾ ਕੇ ਵਗ ਜਾਂਦਾ, ਆ ਕੇ ਫੇਰ ਮੰਗ ਲੈਂਦਾ। ਚਾਹ ਪੀ ਕੇ ਗਿਆ ਸੀ, ਹੁਣ ਸਰ ਫੇਰ ਚਾਹ ਨਹੀਂ ਕਰਦਾ। ਕੰਮ ਨਹੀਂ ਕਰਦਾ, ਧੰਦਾ ਨਹੀਂ ਕਰਦਾ ਹੈਗਾ। ਸਾਰਾ ਦਿਨ ਮੇਰਾ ਲਹੂ ਪੀ ਰੱਖਿਆ ਹੈਗਾ।
ਉਹ ਭਾਈ ਲਿਆ ਦੇ ਚਾਹ, ਖਾਸੀ ਟਾਈਮ ਲਾਤਾ।
ਲਿਆਉਣੀ ਆ, ਐਡੀ ਛੇਤੀ ਕੀ ਤੇਰੀ ਜਾਨ ਨਿਕਲਦੀ ਆ? ਲੈ ਫੜ ਚਾਹ। ਜਿੱਥੇ ਫਿਰ ਕੇ ਆਉਣਾ ਹੁੰਦਾ ਉੱਥੇ ਚਾਹ ਨਹੀਂ ਮਿਲਦੀ ਤੈਨੂੰ।
ਚਾਹ ਤਾਂ ਤੂੰ ਸਵਾਦ ਬਣਾਉਣੀ ਆ ਭਾਈ।
ਉਹ ਚਾਚਾ ਕਰੀਏ।
ਓਏ ਆ ਜਾ ਜੰਟਿਆ, ਆ ਜਾ। ਬਣ ਗਈ ਫਿਰ ਸਲਾਹ ਆਉਣ ਦੀ ਹੈ?
ਓਏ ਹੋਰ ਮਾ ਚੱਲ ਯਾਰ, ਦਵਾਈ ਦਵੂਈ ਜੀ ਦਵਾ ਦਾਂਗੇ।
ਅੱਛਾ,
ਹੋਰ ਮਾ ਚੱਲ ਮਾਰੇ ਨੇ ਗੇੜਾ ਚਾਚੇ ਕਣੀ।
ਚੱਲ ਆ ਤਾਂ ਵਧੀਆ ਕਰਿਆ ਤਾਂ ਟਾਈਮ ਨਾਲ ਸਲਾਹ ਬਣਾ ਲਈ।
ਹੋਰ ਹੋਰ ਯਾਰ,
ਹੋਰ ਹੋਰ ਚੱਲ ਵਧੀਆ ਕਰਿਆ। ਲੈ ਫਿਰ ਹੁਣ ਆਇਆ ਘਰ ਮੰਨ ਜਾ, ਪਮੀਰੀ ਬਣ ਜਾ, ਸਾਰੀਆਂ ਮੈਸਾਂ ਨਵਾ ਦੇ।
ਤੂੰ ਐਂ ਕਰ ਪਹਿਲਾਂ ਪੂਰਾ ਮਾਲ ਹੀ ਖਵਾ ਦੇ।
ਹਾਂ, ਉਹ ਮਾਲ ਵੀ ਖਵਾਉਂ, ਪਹਿਲਾਂ ਦੋ ਰੁਪਏ ਦਾ ਕੰਮ ਤਾਂ ਕਰਦਾ।
ਓਏ ਹੁਣ ਤਾਂ ਤੂੰ ਬੂਟਾ ਬੂਟਾ ਜੇ ਫਿਰਦਾਗਾ, ਬਾਦੂ ਛੱਡਦੇ ਹੋਣਗੇ ਮਾਲ ਮੂਲ।
ਓਏ ਵੋਟਾਂ ਮੈਂ ਹੁਣ ਫੜਾਇਆ ਯਾਰ ਮਾਲ, ਕੋਈ ਨਾ ਤੈਨੂੰ ਆਥਣ ਤੱਕ ਕਰ ਦੂੰ ਤੇਰਾ ਜੁਗਾੜ। ਤੂੰ ਮੱਝਾਂ ਨਵਾ ਪਹਿਲਾਂ ਤਾਂ ਆਪਣੀਆਂ।
ਤੂੰ ਐਂ ਕਰ ਫਿਰ ਚਾਹ ਪਿਆ ਮੈਨੂੰ ਕਰਦੀ ਜੀ।
ਚਾਹ ਚਾਹ ਪਿਆ ਦਿੰਦਾ, ਕੋਈ ਨਾ ਮੈਂ ਕਹਿ ਦਿੰਦਾ ਘਰੇ ਚਾਹ ਬਣਾ ਲੈਣਗੇ।
ਤੂੰ ਕਹਿ ਮੈਂ ਕਰਦਾ ਮੈਸਾਂ ਦਾ ਖੱਬਾ ਸੱਜਾ।
ਕਰ ਲੈ ਕਰ ਲੈ।
ਚੰਗਾ।
ਓ ਭਾਈ ਜੰਟਾ ਆਇਆ, ਚਾਹ ਬਣਾ ਲਓ ਥੋੜੀ ਜੀ ਹੋਰ।
ਮੇਰੇ ਸਾਲੇ ਦੇ ਜੱਟ ਅੰਦਰ ਹੀ ਪੈ ਰਹਿੰਦੇ ਨੇ, ਦੋਏ ਜਾਣੇ ਨੇ, ਕੰਮ ਨਹੀਂ ਵਾਸਤਾ ਨਹੀਂ ਹੈਗਾ। ਉਹ ਵਧੀਆ ਆਪਣੇ ਸੌਦਾ ਫਿੱਟ ਆ ਗਿਆ, ਚਾਰ ਸੌ ਰੁਪਇਆ ਦਿਹਾੜੀ ਬਣ ਗਈ, ਮਾੜੀ ਆ, ਨਾਲੇ ਚੰਗਾ ਮਾਲ ਖਾਇਆ ਕਰਾਂਗੇ। ਇਹਨਾਂ ਨੂੰ ਕਿਹੜਾ ਦੀਦਾ ਆ ਮਾਰ ਝਾਟ ਪਰਾਂ ਐ।
ਆਹਾ
ਹਾਂ ਚਾਚਾ, ਪਿਆ ਗਿਆ ਚਿੱਟਾ ਚਿੱਟਾ।
ਓਏ ਹੋਰ, ਇਹਦਾ ਤੇ ਨਾ ਮੂੰਹ ਦੇਖਣ ਲਾਤਾ ਇਹਨੇ ਚਦਾ ਓਏ।
ਦੇਖ ਫੇਰ ਐ ਹੁੰਦੀ ਆ।
ਸ਼ਾਬਾਸ਼ ਏ ਪੁੱਤਾ, ਐਂ ਕੰਮ ਕਰਿਆ ਕਰ ਸਪੀਡ ਨਾਲ, ਚੰਗਾ।
ਚੰਗਾ ਮਾਲ ਤਾਂ ਤੈਂ ਖਵਾਇਆ ਨਹੀਂ ਫਿਰ।
ਉਹ ਮਾਲ ਹੱਥ ਨੇ ਖਵਾ ਦਾਂਗੇ।
ਤਾਂ ਮੇਰੇ ਸਾਲ ਦਾ ਚਾਚਾ ਫੁੱਦੂ ਹੀ ਬਣਾਉਣ ਤੇ ਰਹਿਣਾ।
ਸਾ ਸਾ ਸਾਰ ਰੱਖਿਆ ਕਰ ਪੁੱਤਾ ਥੋੜਾ ਜਿਹਾ। ਲੈ ਹੁਣ ਐ ਕਰ, ਆ ਗੋਹਾ ਘੋਲ ਦੇ ਮੜਾ ਜਿਹਾ, ਐਂ ਕਮਾਉਣਾ ਬਸ ਇਹ ਫੜ ਕੇ।
ਚਾਹੇ ਮੈਨੂੰ ਹੁਣ ਮੁੱਲ ਲੈ ਲਿਆ ਗੋਹਾ ਘੋਲੂ ਨੂੰ।
ਓਏ ਹੋ, ਮੁੱਲ ਕਾਹਨੂੰ ਲੈ ਲਿਆ ਖਸਮਾ, ਹੋਰ ਇਹ ਗੱਲਾਂ ਨਾ ਕਰਿਆ ਕਰ ਤੂੰ। ਤੂੰ ਨਾ
ਚਾਰ ਸੌ ਦੇਵੇਂਗਾ ਜੱਟਾ, ਰੋ ਰੂ ਕੇ ਦੇਵੇਂਗਾ ਤੇਰਾ।
ਉਹ ਪੰਜ ਸੌ ਲੈ ਲਈ, ਪੰਜ ਸੌ ਲੈ, ਪੈਸਿਆਂ ਦੀ ਨਾ ਟੈਨਸ਼ਨ ਲੈ ਤੂੰ ਹੁਣ।
ਲਈ ਖੜਿਆ ਤੂੰ।
ਤੂੰ ਮੱਗਰ ਸਰਪੰਚ ਕੋਲੇ ਆ ਗਿਆ ਪੁੱਤ ਹੁਣ, ਤੂੰ ਟੈਨਸ਼ਨ ਨਾ ਲੈ।
ਆਓ ਲੰਡੂ ਹਰੇਕ ਬੰਦਾ ਕਹਿ ਦਿੰਦਾ ਲੰਡੂ ਆ ਮੱਘਰ ਦਾ।
ਉਹ ਤੂੰ ਆਹ ਕਰ ਲਾ, ਠੀਕ ਹੈ? ਇਹਨੂੰ ਘੁਮਾ ਦੇ ਘੰਟਾ ਅੱਧਾ ਘੰਟਾ।
ਮੈਂ ਤਾਂ ਜਾਨਾ ਓਏ, ਭੈਣ ਚੋਦਾਵੇ ਤੇਰਾ ਖੜਕੇ ਹੂਲੀਆ।
ਤੂੰ ਚੰਗਾ ਬੰਦਾ ਯਾਰ। ਓਏ ਆ ਜਾ, ਮਾਲ ਖਵਾਉਂਗਾ, ਆ ਜਾ। ਓਏ ਫੌਜੀ ਆਉਣਾ ਨੇ, ਰੱਬ ਪਿਆਵਾਂਗੇ, ਆ ਜਾ। ਓਏ ਆ ਜਾ।
ਹੁਣ ਨਹੀਂ ਆਉਂਦੇ ਚਾਰ ਨਹੀਂ ਚੰਡੀਗੜ੍ਹ ਵਾਲੀਏ।
ਸਾਲਿਆ ਤੂੰ ਵੀ ਸਿਰੇ ਦੀ ਮਲੰਗਾ, ਤਾਂ ਹੀ ਤਾਂ ਤੈਨੂੰ ਕੋਈ ਕੰਮ ਤੇ ਨਹੀਂ ਲੈ ਕੇ ਜਾਂਦਾ। ਫਿਰ ਕਹਿੰਦੇ ਸਾਨੂੰ ਕੰਮ ਨਹੀਂ ਮਿਲਦਾ ਜੀ, ਕੋਈ ਕੰਮ ਨਹੀਂ ਦਿੰਦਾ। ਸਾਲੇ ਕੰਮ ਤਾਂ ਕਰਦੇ ਨਹੀਂ। ਹੁਣ ਦੇ ਤਾਂ ਫਿਰ ਤੋੜਨੀ ਪਊਗੀ ਕੰਮ 'ਚ। ਇਹਨਾਂ ਨੂੰ ਦੇ ਦੇ ਚਾਰ ਸੌ ਫਰੀ ਦਾ। ਹੂੰ।